ਜਿਹੜੇ ਅੱਥਰੂ ਗੈਸ ਸੁੱਟਦੇ ਆ, ਹੰਝੂ ਗੈਸ ਦੀਆਂ ਗੋਲੇ ਸੁੱਟਦੇ ਆ, ਉਹ ਬੰਦ ਕਰਨਗੇ ਕਿ ਨਹੀਂ ਕਰਨਗੇ, ਕੱਲ੍ਹ ਚੱਲਣ ਦੇਣਗੇ ਕਿ ਨਹੀਂ ਦੇਣਗੇ, ਇਹ ਗੱਲ ਹੁਣ ਵਿਚਾਲੇ ਖੜ੍ਹੀ ਹੈ। 2020 ਵਿੱਚ ਚਲੇ ਗਏ ਸੀ ਤੇ ਹੁਣ ਨਹੀਂ ਉਹ ਜਾਣ ਦੇਣਗੇ। ਚੱਕ ਲੈਣਗੇ ਮੋਰਚੇ ਮਾਰਚੇ ਇਹਦਾ high court ਦਾ ਬਹਾਨਾ ਲੈ ਕੇ। ਡੱਲੇਵਾਲ ਤੇ ਜਿਹੜਾ ਪੰਧੇਰ ਆ ਹੁਣ ਫਸੇ ਬੈਠੇ ਆ। ਤਾਂ ਇਹਦੇ ਚੋਂ ਐਂ ਲੱਗਦਾ ਵੀ ਇਹ ਤੇਜ਼ੀ ਕਿਉਂ ਕੀਤੀ, ਕਾਹਲੀ ਕਿਉਂ ਕੀਤੀ, ਕਿਉਂ ਆਰਡੀਨੈਂਸ ਜਾਰੀ ਕਰਨਗੇ ਤੁਹਾਡੇ ਲਈ, ਕੀ ਉਹਨਾਂ ਦੀ ਵੇਰਲੇ 'ਚ ਬਾਂਹ ਆਈ ਆ ਸਰਕਾਰ ਦੀ? ਜਿਹੜਾ ਏਕਤਾ ਸੀ ਉਹਨੂੰ ਤੋੜਨਾ ਸੀ, ਤੁਹਾਡੀ ਜਥੇਬੰਦੀ ਅੱਡ ਬਣਾਤੀ। ਉਹ ਦਿਖਾਉਣਾ ਚਾਹੁੰਦੇ ਸੀ ਇਹ punjab ਵਾਲੇ ਰੌਲਾ ਪਾਈ ਜਾਂਦੇ ਆ, ਸਾਰੇ ਦੇਸ਼ ਤੋਂ ਪਾਸੇ ਕਰਤਾ ਇਹਨਾਂ ਨੂੰ।
ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਸ਼ੰਭੂ ਬੈਰੀਅਰ ਤੇ ਲੱਗੇ ਮੋਰਚੇ ਦੇ ਸੰਬੰਧੀ, ਜਿਹੜਾ ਕਿ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਵਧਣਾ ਸੀ ਪਰ ਜਿਹੜਾ ਸ਼ੰਭੂ ਤੇ ਰੁਕੇ ਹੋਏ ਨੇ, ਉਧਰ ਖਨੌਰੀ ਬੈਰੀਅਰ ਤੇ ਰੁਕੇ ਹੋਏ ਨੇ। ਸੋ ਕੀ ਹੈ ਸਾਰਾ ਇਹ ਮਸਲਾ, ਕਿਉਂ ਉਲਝਦਾ ਜਾ ਰਿਹਾ ਹੈ ਤੇ ਕੀ ਇਹਦੀ ਪ੍ਰਾਪਤੀ ਹੋਏਗੀ, ਆਓ ਜਾਣਦੇ ਹਾਂ। ਇਸ ਸੰਬੰਧੀ ਸਾਡੇ ਨਾਲ ਮੌਜੂਦ ਨੇ ਸਰਦਾਰ Jaspal Singh Sidhu ਜੀ। ਸਿੱਧੂ ਸਾਹਿਬ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਿੱਧੂ ਸਾਹਿਬ, ਜਿਹੜਾ ਕਿ MSP ਨੂੰ ਲੈ ਕੇ ਰੇੜਕਾ ਪੂਰਾ ਚੱਲ ਰਿਹਾ ਆ, ਭਾਵੇਂ ਕਿ ਇਸ ਤੋਂ ਪਹਿਲਾਂ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਜਿਹੜਾ ਕਿ ਮੋਰਚਾ ਲੱਗਿਆ ਰਿਹਾ, ਸਭ ਕੁਝ ਹੋਈਆਂ, ਮੀਟਿੰਗਾਂ ਵੀ ਹੋਈਆਂ, ਪਰ ਹੁਣ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹ ਖਤਮ ਹੋ ਗਈਆਂ ਨੇ, ਰੱਦ ਹੋ ਗਈਆਂ ਨੇ। ਨਵੇਂ ਨਵੇਂ ਜਿਹੜੇ ਆ ਕਿ ਰੋਜ਼ ਰੌਲੇ ਸੁਣਨ ਨੂੰ ਸਾਹਮਣੇ ਆਉਂਦੇ ਨੇ। ਤੇ ਕੀ ਹੈ ਸਾਰਾ ਇਹ ਮਸਲਾ?
ਦੇਖੋ, ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੀ ਹੁਣ ਮੌਜੂਦਾ ਸਿਚੁਏਸ਼ਨ ਹੈ ਇਹਦੇ ਬਾਰੇ ਗੱਲ ਕਰੀਏ। ਇਹਨਾਂ ਨੇ ਜਿਹੜਾ ਸੈਂਟਰ ਵੱਲੋਂ ਪ੍ਰਪੋਜ਼ਲ ਆਈ ਸੀ ਕੇਂਦਰੀ ਮੰਤਰੀ ਵੱਲੋਂ, ਜਿਹੜੀ ਐਤਵਾਰ ਨੂੰ ਮੀਟਿੰਗ ਹੋਈ ਹੈ, ਲੰਬੀ ਮੀਟਿੰਗ ਚੱਲੀ ਸੀ, ਰਾਤ ਦੇ 7 ਵਜੇ ਤੋਂ ਲੈ ਕੇ ਰਾਤ ਦੇ 1:30 ਵਜੇ ਤੱਕ ਮੀਟਿੰਗ ਚੱਲੀ ਐਤਵਾਰ ਨੂੰ। ਉਹਦੇ ਵਿੱਚ ਉਹਨਾਂ ਨੇ ਪ੍ਰਪੋਜ਼ਲ ਦਿੱਤੀ ਸੀ ਜਿਹਦੇ ਵਿੱਚ ਜ਼ਿਆਦਾ ਇਹ ਸੀ ਵੀ ਤੁਸੀਂ ਤਿੰਨ ਦਾਲਾਂ ਉਗਾਓ ਤੇ ਤਿੰਨ ਦਾਲਾਂ ਦੇ ਨਾਲ ਨਾਲ ਤੁਸੀਂ ਮੱਕੀ ਤੇ ਕਪਾਹ, ਨਰਮਾ ਇਹ ਪੈਦਾ ਕਰੋ, ਇਹਨਾਂ ਨੂੰ ਨੇਫੜ ਹੈ ਜਿਹੜੀ ਉਹ ਖਰੀਦਿਆ ਕਰੇਗੀ, 5 ਸਾਲਾਂ ਦੀ ਗਰੰਟੀ ਦੇਊ, MSP ਦੇ ਭਾਅ 'ਤੇ ਖਰੀਦੂ। ਉਹ ਪ੍ਰਪੋਜ਼ਲ ਪਤਾ ਲੱਗਿਆ ਵੀ ਇਹ ਪ੍ਰਪੋਜ਼ਲ ਲੈਣ ਦੇ ਵਿੱਚ ਵੀ ਇਹ ਜਿਹੜੇ ਲੀਡਰ ਸੀ ਨਾਲ ਗੱਲਬਾਤ ਕਰ ਰਹੇ ਸੀ, ਇਹਨਾਂ ਦਾ ਹੀ ਕੋਈ ਤਰੀਕਾ ਸੀ ਵੀ ਅਸੀਂ ਇਹੋ ਜਿਹੀ ਕੋਈ ਪ੍ਰਪੋਜ਼ਲ ਲੈ ਲਈਏ ਤੇ ਅਸੀਂ ਇਹ ਸਾਰੀ ਗੱਲ ਵਿੱਚੋਂ ਜੇਤੂ ਕਰਾਰ ਹੋ ਕੇ ਨਿਕਲੀਏ ਵੀ ਦੇਖੋ ਅਸੀਂ MSP ਲੈ ਲਈ ਹੈ ਤੇ MSP ਦੀ ਗਰੰਟੀ ਲੈ ਲਈ ਹੈ। ਪਰ ਇਹਨਾਂ ਨੂੰ ਪਤਾ ਨਹੀਂ ਸੀ, ਇਹ ਲੈ ਕੇ ਬੜੀ ਖੁਸ਼ੀ ਨਾਲ press ਕਾਨਫਰੰਸ ਵੀ ਕੀਤੀ ਉਦੋਂ ਇਹਨਾਂ ਨੇ, ਤੇ ਉਦੋਂ ਪਿੱਛੋਂ ਬਾਹਰ ਆਏ ਤੇ ਕੱਲ੍ਹ ਦੇ ਦਿਨ 'ਚ ਬੜਾ ਰੌਲਾ ਪਿਆ। ਕੱਲ੍ਹ ਲੋਕਾਂ ਨੇ ਬੜੀਆਂ ਲਾਹਨਤਾਂ ਪਾਈਆਂ ਇਹ ਕਿਹਾ ਵੀ ਇਹ ਕੀ ਗੱਲਬਾਤ ਹੈ, ਜਿਹੜੇ ਡਿਵਰਸੀਫਿਕੇਸ਼ਨ ਦੀ ਗੱਲ ਹੈ, ਫਸਲੀ ਭਿੰਨਤਾ ਦੀ ਗੱਲ ਹੈ, ਇਹ ਤਾਂ ਬੜੇ ਸਾਲਾਂ ਦਾ ਚੱਲ ਰਿਹਾ ਤੇ ਇਸ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ। ਤੇ ਨਾਲੇ ਕਿ ਕਿਹੜੀ ਐਮਐਸਪੀ ਕੀ ਸਵਾਮੀਨਾਥਨ ਫਾਰਮੂਲੇ ਮੁਤਾਬਕ ਹੈ ਜਾਂ ਜਿਹੜੇ ਸਰਕਾਰ ਹੁਣ ਐਮਐਸਪੀ ਦਿੰਦੀ ਹੈ ਇਹ, ਤੇ ਉਹ ਸਾਰੇ ਗੱਲਾਂ ਦੇ ਉੱਤੇ ਕਲੀਅਰ ਨਹੀਂ ਸੀ। ਤੇ ਇਸ ਕਰਕੇ ਫਿਰ ਇਹਨਾਂ ਨੇ ਕੱਲ੍ਹ ਹੀ ਫਿਰ ਪਟਿਆਲੇ ਮੀਟਿੰਗ ਕਰਕੇ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਦੋ ਮੁੱਖ ਲੀਡਰ ਹੈ, ਇਹਨਾਂ ਨੇ ਰੱਦ ਕਰ ਦਿੱਤੀ ਹੈ। ਰੱਦ ਕਰਕੇ ਇਹ ਵੀ ਐਲਾਨ ਕਰ ਦਿੱਤਾ ਵੀ ਅੱਜ ਕੱਲ੍ਹ, ਮਤਲਬ ਕਿ ਕੱਲ੍ਹ ਨੂੰ ਉਹ 11 ਵਜੇ ਇਹ ਇੱਥੋਂ ਮਾਰਚ ਕਰਨਗੇ, ਬੜਾ ਪੀਸਫੁਲ ਮਾਰਚ ਕਰਨਗੇ ਦਿੱਲੀ ਵੱਲ ਨੂੰ।
21 ਫਰਵਰੀ ਨੂੰ।
ਦਿੱਲੀ ਚੱਲੋ ਦਾ ਨਾਅਰਾ ਪਹਿਲਾਂ ਹੀ ਆ। ਹੁਣ ਸਵਾਲ ਹੈ ਵੀ ਉਹ ਜਿਹੜੇ 6 ਪਰਤੀ 6 ਲੇਅਰ ਦਾ ਉਹਨਾਂ ਨੇ ਬੈਰੀਅਰ ਲਾਇਆ ਤੇ ਜਿਹੜਾ ਡਰੋਨ ਨਾਲ ਉਹ ਜਿਹੜੇ ਅੱਥਰੂ ਗੈਸ ਸੁੱਟਦੇ ਆ, ਹੰਝੂ ਗੈਸ ਦੀਆਂ ਗੋਲੇ ਸੁੱਟਦੇ ਆ, ਉਹ ਬੰਦ ਕਰਨਗੇ ਕਿ ਨਹੀਂ ਕਰਨਗੇ, ਜਾਂ ਰਬੜ ਦੇ ਬੁਲਟ ਪਾਏ ਆ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਬਹੁਤ ਹੁੰਦਾ, ਉਹ ਵੀ ਇਹ ਗੱਲਬਾਤ ਸਾਰੀ ਇਹ ਹੁਣ ਹਜੇ ਪਤਾ ਨਹੀਂ ਕੱਲ੍ਹ ਚੱਲਣ ਦੇਣਗੇ ਕਿ ਨਹੀਂ ਦੇਣਗੇ, ਇਹ ਗੱਲ ਹੁਣ ਵਿਚਾਲੇ ਖੜ੍ਹੀ ਹੈ। ਕੀ ਇਹ ਹੁਣ ਪਤਾ ਲੱਗਦਾ ਵੀ ਸਰਕਾਰ ਕੀ ਕਰੂਗੀ, ਅਸੀਂ ਕੁਛ ਨਹੀਂ ਕਹਿ ਸਕਦੇ। ਪਰ ਇਹ ਸਾਰੀ ਗੱਲ ਵਿੱਚ ਇਉਂ ਲੱਗ ਰਿਹਾ ਵੀ ਸਰਕਾਰ ਦਾ ਜਿੱਡਾ ਵੱਡਾ ਬੰਦੋਬਸਤ ਹੈ, ਉਹਦੇ ਵਿੱਚ ਉਹਨਾਂ ਦੀਆਂ ਦੋ ਤਿੰਨ ਕੋਸ਼ਿਸ਼ਾਂ ਸੀ ਸਾਰੀਆਂ, ਜਿਹਦੇ ਵਿੱਚ ਸਰਕਾਰ ਕਾਫੀ ਕਾਮਯਾਬ ਹੈ ਵੀ ਉਹ ਇਸ ਨੂੰ ਦਿੱਲੀ ਤੱਕ ਨਹੀਂ ਜਾਣ ਦੇਣਾ ਚਾਹੁੰਦੇ ਹਜੇ ਤੱਕ। ਉਹ ਪਹਿਲਾਂ ਬੜੇ ਭੁਲੇਖੇ ਨਾਲ, ਉਸ ਵੇਲੇ ਸਰਕਾਰ ਦੀ ਤਿਆਰੀ ਨਹੀਂ ਸੀ, 2020 ਵਿੱਚ ਚਲੇ ਗਏ ਸੀ ਤੇ ਹੁਣ ਨਹੀਂ ਉਹ ਜਾਣ ਦੇਣਗੇ। ਇੱਕ ਤਾਂ ਇਹ ਸਪਸ਼ਟ ਗੱਲ ਲੱਗਦਾ ਹਜੇ ਤੱਕ ਤਾਂ ਇਹ ਲੱਗਦਾ। ਜੇ ਜਾਣ ਦੇਣਗੇ, ਚੱਕ ਲੈਣਗੇ ਮੋਰਚੇ ਮਾਰਚੇ, ਇਹਦਾ high court ਦਾ ਬਹਾਨਾ ਲੈ ਕੇ ਜਿਹੜਾ ਬੈਰੀਅਰ ਲਾਏ ਆ, ਫਿਰ ਇਹ ਲੱਗੂਗਾ ਵੀ ਸਰਕਾਰ ਇਜਾਜ਼ਤ ਕਿਵੇਂ ਦਿੰਦੀ ਹੈ, ਸਰਕਾਰ ਜਾਣ ਕਿਵੇਂ ਦਿੰਦੀ ਹੈ।
ਬਿਲਕੁਲ ਜੀ,
ਪਹਿਲਾਂ ਇੰਨੇ ਦਿਨ ਰੋਕੀ ਰੱਖਿਆ, 13 ਫਰਵਰੀ ਤੋਂ ਇਹ ਮੋਰਚਾ ਚੱਲ ਰਿਹਾ ਤੇ ਅੱਜ ਹੁਣ 20 ਹੋ ਗਈ ਹੈ, ਇੰਨੇ ਦਿਨ ਹੋ ਗਏ ਆ, ਉਸ ਦਿਨਾਂ ਤੋਂ ਕਿਸਾਨ ਬੈਠੇ ਆ ਤੇ ਹੁਣ ਕਿਉਂ ਜਾਣ ਦਿੱਤਾ?
ਬਿਲਕੁਲ
ਕੋਈ ਲੋਕਾਂ ਨੂੰ ਫਿਰ ਇਸ ਗੱਲ ਤੇ ਸ਼ੱਕ ਹੋ ਜਾਏਗਾ, ਸਵਾਲ ਖੜੇ ਹੋ ਜਾਣਗੇ।
ਸਵਾਲ ਖੜੇ ਹੋ ਜਾਣਗੇ। ਬਿਲਕੁਲ
ਇੱਕ ਇਹ ਵੀ ਗੱਲ ਹੈ। ਅੱਛਾ, ਦੂਸਰੀ ਗੱਲ ਇਹ ਹੈ ਵੀ ਇਹ ਆਪਣੇ ਆਪ 'ਚ ਹੀ ਸਪਸ਼ਟ ਹੋ ਜੂ ਵੀ ਕਿੱਧਰਲੀ ਗੱਲਬਾਤ ਹੁੰਦੀ ਹੈ। ਪਰ ਇਸ ਗੱਲ ਦੇ ਵਿੱਚ ਐਂ ਹੋਣ ਲੱਗਦਾ ਡੱਲੇਵਾਲ ਤੇ ਜਿਹੜਾ ਪੰਧੇਰ ਹੈ ਹੁਣ ਫਸੇ ਬੈਠੇ ਆ, ਕਿਉਂਕਿ ਮੰਗਾਂ ਜਿਹੜੀਆਂ ਉਹਨਾਂ ਨੇ ਸੀ, ਉਹ ਮੰਗਾਂ ਇਹਨਾਂ ਦੀਆਂ ਤਾਂ ਮੰਗਾਂ ਹੀ ਹੈ ਨਹੀਂ ਸੀ। ਇਹ ਮੰਗਾਂ ਸੀਗੀਆਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ, ਉਹਦੇ ਜਿਹੜੇ 32 ਜਥੇਬੰਦੀਆਂ ਦਾ ਬਣਾਇਆ ਹੋਇਆ ਤੇ ਜਿਨ੍ਹਾਂ ਨੇ ਆਲ india ਲੈਵਲ ਦੀ ਬਾਡੀ ਸੀ ਤੇ ਆਲ india ਲੈਵਲ ਤੇ ਹੀ ਉਹ MSP ਦੀ ਗੱਲ ਕਰਦੇ ਸੀਗੇ ਵੀ ਸਾਰੀਆਂ ਫਸਲਾਂ ਨੂੰ 23 ਫਸਲਾਂ ਦੀ MSP ਦਿੰਦੇ ਆ ਤੇ ਸਾਰੇ ਆਲ india ਲੈਵਲ ਉੱਤੇ ਦਿੱਤੀਆਂ ਜਾਣ ਹੈ।
ਹਾਂਜੀ,
ਤੇ ਪਰ ਉਹਨਾਂ ਦਾ ਮੰਗ ਲੈ ਕੇ ਇਹ ਬੜੀ ਤੇਜ਼ੀ ਨਾਲ ਦੋ ਜਥੇਬੰਦੀਆਂ ਨੇ ਆ ਕੇ ਖੜਾ ਕਰਤਾ ਸਾਰਾ ਪ੍ਰੋਗਰਾਮ, ਲੈ ਆਏ ਲੋਕਾਂ ਨੂੰ। ਤਾਂ ਇਹਦੇ ਚੋਂ ਐਂ ਲੱਗਦਾ ਵੀ ਇਹ ਤੇਜ਼ੀ ਕਿਉਂ ਕੀਤੀ, ਕਾਹਲੀ ਕਿਉਂ ਕੀਤੀ, ਇਹ ਮੌਕਾ ਇਲੈਕਸ਼ਨ ਦਾ ਹੁਣ ਕਿਉਂ ਕੀਤਾ, ਬਜਟ ਪੇਸ਼ ਹੋ ਚੁੱਕਿਆ, ਇੱਥੋਂ ਤੱਕ ਹੈ ਵੀ 2 ਲੱਖ ਕੁਛ ਹਜ਼ਾਰ ਕਰੋੜ ਆ ਜਿਹੜਾ 2 ਲੱਖ ਹਜ਼ਾਰ ਕੁਛ ਕਰੋੜ ਉਹ ਪੈਸੇ ਵੀ ਰੱਖ ਚੁੱਕੇ ਆ ਬਜਟ, ਜਿਹੜਾ ਇੰਟਰਮ ਬਜਟ ਹੋਇਆ ਉਹਦੇ ਵਿੱਚ ਇਹ MSP ਲਈ ਪ੍ਰੋਕਿਉਰ ਕਰਨ ਲਈ, ਜਿਨਸਾਂ ਨੂੰ ਖਰੀਦਣ ਲਈ, ਇਹ ਸਾਰਾ ਪ੍ਰੋਸੈਸ ਹੋ ਚੁੱਕਿਆ। ਹੁਣ ਇੱਕ ਵੀ ਸੈਸ਼ਨ ਨਹੀਂ ਹੋਣਾ ਜਿੱਥੇ ਕੋਈ ਨਵਾਂ ਕਾਨੂੰਨ ਬਣ ਸਕੇ। ਜਿਹੜੀ ਮੰਗ ਹੈ ਉਹ ਮੰਗ ਇਹੀ ਹੈ ਵੀ MSP ਨੂੰ ਲੀਗਲਾਈਜ਼ ਕੀਤਾ ਜਾਵੇ, ਕਾਨੂੰਨੀ ਬਣਾਇਆ ਜਾਵੇ, ਤੋਂ ਐਕਟ ਦੇ ਰਾਹੀਂ ਹੋ ਸਕਦੇ, ਹੁਣ ਤਾਂ ਨਾ ਐਕਟ ਹੋਣਾ। ਤੇ ਫਿਰ ਪੰਧੇਰ ਨੇ ਇਹ ਗੱਲ ਕਹੀ ਸੀ ਪਹਿਲਾਂ press ਕਾਨਫਰੰਸ 'ਚ ਪਰਸੋਂ ਵੀ ਇਹ ਜੀ ਅਧਿਆਦੇਸ਼ ਵੀ ਜਾਰੀ ਕਰ ਸਕਦੇ ਆ, ਆਰਡੀਨੈਂਸ ਜਾਰੀ ਕਰ ਸਕਦੇ ਆ, ਬਾਅਦ 'ਚ ਕਾਨੂੰਨ ਬਣ ਸਕਦਾ। ਪਰ ਇਹ ਵੀ ਸਾਰਾ ਕੁਝ ਕਿਉਂ ਆਰਡੀਨੈਂਸ ਜਾਰੀ ਕਰਨਗੇ ਤੁਹਾਡੇ ਲਈ? ਕੀ ਉਹਨਾਂ ਦੀ ਵੇਲਣੇ 'ਚ ਬਾਂਹ ਆਈ ਹੈ ਸਰਕਾਰ ਦੀ? ਕਿ ਕਿੱਡੀ ਕੁ ਵੱਡੀ ਗੱਲ ਆ। ਉਹਨਾਂ ਨੇ ਸਰਕਾਰ ਦੇ ਦੋ ਮਨਸ਼ੇ ਸੀ ਉਹਦੇ 'ਚ ਪੂਰੇ ਹੋ ਗਏ। ਕਿਸਾਨਾਂ ਦੀ ਜਿਹੜਾ ਏਕਤਾ ਸੀ ਉਹਨੂੰ ਤੋੜਨਾ ਸੀ, ਤੁਹਾਡੀ ਜਥੇਬੰਦੀ ਅੱਡ ਬਣਾਤੀ, ਇਹ ਸਾਰਾ ਕੁਝ ਕੀਤਾ। ਦੂਜੀ ਗੱਲ ਇਹ ਸੀ ਵੀ ਉਹ punjab ਕੇਂਦਰਿਤ ਹੀ ਸਾਰਾ ਕੁਝ ਦਿਖਾਉਣਾ ਚਾਹੁੰਦੇ ਸੀਗੇ, ਉਹ ਪੋਲੀਟੀਕਲ ਉਹਨਾਂ ਦੀਆਂ ਲੋੜਾਂ ਇਲੈਕਸ਼ਨ ਦੇ ਵਿੱਚ ਉਹ ਦਿਖਾਉਣਾ ਚਾਹੁੰਦੇ ਸੀ, ਇਹ punjab ਵਾਲੇ ਰੌਲਾ ਪਾਈ ਜਾਂਦੇ ਆ, ਸਾਰੇ ਦੇਸ਼ ਤੋਂ ਪਾਸੇ ਕਰਤਾ ਇਹਨਾਂ ਨੂੰ। ਤੇ punjab ਲਈ ਉਹ ਜਿਹੜਾ ਆਹ ਪਾਣੀ ਬਚਾਉਣ ਲਈ ਤੇ ਸਾਰਾ ਪ੍ਰਪੋਜ਼ਲ ਲਏ, ਤੇ ਇਹ ਆਪਣੇ ਆਪ ਵਿੱਚ ਦੋ ਗੱਲਾਂ 'ਚ ਉਹ ਕਾਮਯਾਬ ਹੋ ਗਏ। ਤੇ ਜਿਹੜੀ ਪ੍ਰਪੋਜ਼ਲ ਆ ਉਹ ਸਰਕਾਰ ਵੱਲੋਂ ਐਵੇਂ ਮਤਲਬ ਕਿ ਟਰਕਾਉਣ ਦੀ ਗੱਲਬਾਤ ਹੈ। ਇਸੇ ਕਰਕੇ ਜਿਹੜੇ 20 ਘੰਟੇ ਕੇਂਦਰ ਦੇ ਬੰਦਿਆਂ ਨਾਲ ਗੱਲ ਹੋਈ ਹੈ, ਉਹਦੇ 'ਚੋਂ ਐਂ ਲੱਗਦਾ ਵੀ ਉਹ ਕੋਈ ਉਹਦੇ 'ਚੋਂ ਕਿਸੇ ਕਿਸਮ ਦਾ 20 ਘੰਟਿਆਂ ਦੇ ਕੇਂਦਰੀ ਮੰਤਰੀਆਂ ਨਾਲ ਗੱਲਬਾਤ 'ਚ ਕੁਛ ਨਹੀਂ ਨਿਕਲਿਆ, ਚੌਥਾ ਗੇੜ ਵਿੱਚ ਵੀ ਕੁਛ ਨਹੀਂ ਨਿਕਲਿਆ, ਇਹ ਲੱਗਦਾ ਸਾਰਾ ਕੁਛ। ਹਾਂਜੀ,
ਤੇ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਸਾਰਾ ਪਾਣੀ 'ਚ ਮਧਾਣੀ ਫੇਰਨ ਵਾਲੀ ਗੱਲ ਹੋ ਗਈ ਹੈ ਵੀ ਜੋ ਕੁਛ ਹੁਣ ਚੱਲ ਰਿਹਾ ਆ। ਤੇ ਦੂਜੀ ਗੱਲ ਸਿੱਧੂ ਸਾਹਿਬ ਵੀ ਅੱਗੇ ਆਪਣਾ 2024 ਦੀਆਂ ਚੋਣਾਂ ਵੀ ਆ ਰਹੀਆਂ ਨੇ, ਜਿਹੜਾ ਕਿ ਚੋਣ ਜਾਬਤਾ ਵੀ ਹੁਣ ਲੱਗ ਜਾਣਾ ਕੁਝ ਸਮੇਂ ਦੇ ਵਿੱਚ ਹੀ, ਜਿਹੜਾ ਕਿ ਜਿਵੇਂ ਜਿਵੇਂ ਹੋ ਰਿਹਾ, ਤੇ ਕੀ ਇਹ ਤਾਂ ਨਹੀਂ ਕਿਤੇ ਕੋਈ ਸਰਕਾਰ ਦੀ ਚਾਲ ਹੋਵੇ, ਕਿਉਂਕਿ ਐਡੀਆਂ ਵੱਡੀਆਂ ਜਥੇਬੰਦੀਆਂ ਸੀ, ਸਾਰਿਆਂ ਨੂੰ ਦੋ ਫਾੜ ਕਰਕੇ ਕਿ ਆ ਦੋ ਕੁ ਬੰਦੇ ਜਿਹੜੇ ਆ ਕਿ ਦਿੱਲੀ ਨੂੰ ਚੱਲ ਪਏ?
ਵੇਖੋ, ਇਹਨਾਂ ਗੱਲਾਂ ਦਾ ਕੋਈ ਸਬੂਤ ਨਹੀਂ, ਇਹ ਕਿਹਾ ਨਹੀਂ ਜਾ ਸਕਦਾ। ਅਸੀਂ ਇੱਥੋਂ ਹੀ ਕਰ ਸਕਦੇ ਹਾਂ ਵੀ ਜਿਹੜਾ ਇਹ ਕਾਰਵਾਈ ਕਰ ਰਿਹਾ, ਜਿਸ ਕਿਸਮ ਦੀ ਪ੍ਰਕਿਰਿਆ ਇਹ ਕਰ ਰਹੇ ਆ, ਉਹਦੇ ਤੋਂ ਅਸੀਂ ਅੰਦਾਜ਼ੇ ਲਾ ਸਕਦੇ ਹਾਂ ਵੀ ਇਹ ਕਿਹਦੀ ਸੇਵਾ ਹੋ ਰਹੀ ਹੈ, ਇਹ ਸਰਕਾਰ ਦੀ ਸੇਵਾ ਹੋ ਰਹੀ ਹੈ, ਕਿਹਦੀ ਸੇਵਾ ਹੋ ਰਹੀ ਹੈ, ਕਿਹਦਾ ਕੰਮ ਹੋ ਰਿਹਾ। ਬਿਲਕੁਲ ਗੱਲਬਾਤ ਇਹ ਹੈ ਵੀ ਦੂਜੀਆਂ ਜਥੇਬੰਦੀਆਂ ਦੇ ਵਿਰੋਧ ਵਿੱਚ ਇਹ ਸਾਰਾ ਕੁਝ ਹੋ ਰਿਹਾ ਤੇ ਸੇਵਾ ਉਹਨਾਂ ਦੀ ਹੋ ਰਹੀ ਹੈ ਫਿਰ ਸਰਕਾਰ ਦੀ। ਇੱਥੋਂ ਤੱਕ ਵੀ ਹੋ ਗਿਆ ਵੀ ਉਹਨਾਂ ਨੂੰ ਰੱਦ ਕਰਨਾ ਪਿਆ, ਪਹਿਲੀ ਗੱਲ ਤਾਂ ਇਹ JBC ਮਸ਼ੀਨਾਂ ਲੈ ਕੇ ਜਾਣਾ ਵੀ ਤੁਸੀਂ ਲੋਕਾਂ ਨੂੰ ਸ਼ਹੀਦੀ ਪਵਾਉਣ ਦਾ, ਇਹ ਸ਼ਹੀਦੀ ਦਾ ਕੀ ਮਤਲਬ ਹੋਇਆ ਆਪਣੇ ਆਪ ਦੇ ਵਿੱਚ? ਤੁਸੀਂ ਮੰਗਾਂ ਮਨਾਉਣੀਆਂ, ਕੋਈ ਲੋਕ ਮਰਵਾਉਣੇ ਤਾਂ ਨਹੀਂ ਹੁੰਦੇ। ਲੀਡਰ ਦਾ ਫਰਜ਼ ਬਣਦਾ ਵੀ ਉਹਦਾ ਨੁਕਸਾਨ ਨਾ ਹੋਵੇ ਕਿਤੇ, ਆਪਦੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਤੇ ਸੱਟ ਫੇਟ ਨਾ ਵੱਜੇ, ਕਿਸੇ ਦੀ ਮੌਤ ਨਾ ਹੋਵੇ। ਇਹ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਕਿਸਮ ਦਾ ਸ਼ਾਂਤਮਈ ਤਰੀਕੇ ਨਾਲ ਜਾ ਸਕਦੇ ਹੋ ਤੁਸੀਂ। ਹੁਣ ਅੰਦਾਜ਼ਾ ਲਾਓ, ਦੇਖੋ ਵੀ ਇਹ ਸਰਕਾਰਾਂ ਜੇ ਆਪਣੀ ਆਈ ਤੇ ਆ ਜਾਣ, ਤੁਸੀਂ ਨਹੀਂ ਤੋੜ ਸਕਦੇ, ਬਿਲਕੁਲ ਪਤਾ ਸਾਨੂੰ। ਪਹਿਲੀ ਵਾਰੀ ਵੀ ਇਸੇ ਪਰ ਕਰਕੇ ਸ਼ਾਂਤਮਈ ਰਿਹਾ ਸੀ। ਪਹਿਲੀ ਗੱਲ ਤਾਂ ਇਹ ਜਿਹੜਾ ਪੰਧੇਰ ਗਰੁੱਪ ਹੈ, ਪੰਨੂ ਪੰਧੇਰ ਕਹਿੰਦੇ ਸੀ ਉਦੋਂ ਜਦੋਂ ਦਿੱਲੀ ਵਾਲਾ ਮੋਰਚਾ ਸੀ ਵੀ, ਉਦੋਂ ਇਹਨਾਂ ਨੇ 26 ਜਨਵਰੀ ਵਾਲੇ ਦਿਨ ਇਕੱਲੇ ਆਪਦੇ ਲੈਵਲ ਤੇ ਹੀ, ਪਹਿਲਾਂ ਤਾਂ ਇਹ ਸਾਰੀਆਂ 32 ਜਥੇਬੰਦੀਆਂ ਦਾ ਹਿੱਸੇ 'ਚ ਨਹੀਂ ਸੀਗੇ, ਪਾਸੇ ਹੀ ਸੀ ਬਿਲਕੁਲ ਕਿਸੇ ਪ੍ਰੋਸੈਸ 'ਚ।
ਦਿੱਲੀ ਮੋਰਚਾ ਲੱਗਿਆ ਹੋਇਆ ਸੀ। ਬਿਲਕੁਲ ਜੀ।
ਫਿਰ ਇਹ 26 ਜਨਵਰੀ ਤੇ ਲੈ ਕੇ ਗਏ ਸਾਰਾ ਕੁਝ ਆਪਣਾ ਵੀ ਅਸੀਂ ਤਾਂ ਹੁਣ ਇਕੱਲੇ ਜਾ ਕੇ ਲਾਲ ਕਿਲੇ ਤੇ ਝੰਡਾ ਝੁਲਾਵਾਂਗੇ। ਲਾਲ ਕਿਲੇ ਦੇ ਝੰਡੇ ਪਿੱਛੋਂ ਬਿਲਕੁਲ ਹੀ ਮੋਰਚੇ ਦਾ, ਕਿਸਾਨ ਮੋਰਚੇ ਦੇ ਪੈਰ ਉਖੜ ਗਏ ਸੀ। ਹਰਿਆਣੇ ਵਾਲੇ ਹੀ ਵਿਰੋਧ 'ਚ ਹੋ ਗਏ ਸੀ ਸਾਰੇ ਲੋਕ, ਟਰੈਕਟਰ ਲੈ ਲੈ ਕੇ ਪੰਜਾਬ ਉੱਥੋਂ ਲੋਕ ਭੱਜੇ। ਉਹ ਤਾਂ ਕੁਦਰਤੀ ਟਿਕੈਤ ਨੇ ਇਹੋ ਜਿਹੀ ਸਟੇਟਮੈਂਟ ਦੇਤੀ ਜਿਹਦੇ ਨਾਲ ਰੁਕ ਗਿਆ ਸਾਰਾ ਕੁਝ।
ਬਿਲਕੁਲ, ਟਿਕੈਤ ਦਾ ਇੱਕ ਜਿਹੜਾ ਅਥਰੂ ਸੀਗਾ ਉਹਨੇ ਸਾਰਿਆਂ ਨੂੰ ਮੁੜ ਉੱਥੇ ਖੜਾ ਕਰਤਾ।
ਹਾਂ ਹਾਂ, ਸਾਰਿਆਂ ਨੂੰ ਰੋਕਦਾ ਤੇ ਨਹੀਂ ਇਹਨਾਂ ਨੇ ਉਦੋਂ ਕਸਰ ਨਹੀਂ ਸੀ ਛੱਡੀ।
ਬਿਲਕੁਲ
ਉਹੀ ਬੰਦੇ ਹੋਣ, ਉਸੇ ਉਹੀ ਤਰੀਕਾ। ਵੇਖੋ, ਇਹ ਜੋਸ਼, ਨੌਜਵਾਨ ਤਾਂ ਜੋਸ਼ 'ਚ ਹੁੰਦੇ ਹੀ ਹੁੰਦੇ ਆ ਹਮੇਸ਼ਾ, ਪਰ ਜੋਸ਼ ਨੂੰ ਤੁਸੀਂ ਨਾਲ ਹੋਸ਼ ਵੀ ਚਾਹੀਦੀ ਹੈ। ਉਹਨਾਂ ਦੀ ਜੋਸ਼ ਨੂੰ ਕਿਸੇ ਸਹੀ ਪਾਸੇ ਲਾਉਣਾ ਹੁੰਦਾ ਤੇ ਉਹਨਾਂ ਨੂੰ ਗਲਤ ਕਰਕੇ ਨਹੀਂ ਕਰਨਾ ਹੁੰਦਾ। JBC ਮਸ਼ੀਨਾਂ ਕਿਉਂ ਲੈ ਕੇ ਜਾਂਦੇ ਸੀ? ਕੀ ਕੀ ਗੱਲ ਹੈ ਇਹ JBC ਮਸ਼ੀਨਾਂ ਨਾਲ? ਤੁਸੀਂ ਦੇਖੋ ਵੀ ਦਰਬਾਰ ਸਾਹਿਬ ਦੇ ਵਿੱਚ 84 ਦੇ ਵਿੱਚ ਜੂਨ 'ਚ ਹਮਲਾ ਪਹਿਲਾਂ ਬਹੁਤ ਕੁਝ ਹੁੰਦਾ ਰਿਹਾ, 2 ਸਾਲ ਸਾਰਾ ਕੁਝ, 4 ਸਾਲ ਹੁੰਦਾ ਰਿਹਾ, ਤੁਸੀਂ ਕਦੇ ਆਹ ਕਰਤਾ, ਆਹ ਕਰਤਾ। ਜਦੋਂ ਸਰਕਾਰ ਮਿੱਥ ਕੇ ਆ ਗਈ, ਫੌਜ ਚਾੜਤੀ ਉੱਤੋਂ, ਤਾਂ ਕੁਝ ਵੀ ਨਹੀਂ ਕਰਨ ਦਿੱਤਾ ਅਗਲੇ ਨੇ, ਸਾਰੇ punjab ਨੂੰ ਹੀ ਬੰਦ ਕਰਤਾ, ਸਾਰੇ punjab ਤੇ ਕਰਫਿਊ ਲਾਇਆ ਤੇ ਫਿਰ ਇੱਥੇ ਟੈਂਕ ਵੀ ਚਾੜਤੇ ਦਰਬਾਰ ਸਾਹਿਬ ਤੇ।
ਬਿਲਕੁਲ
ਇਸ ਕਰਕੇ ਇਹ ਜਿਹੜੀ ਸਿਚੁਏਸ਼ਨ ਹੈ, ਤੁਸੀਂ ਤਾਕਤ ਨੂੰ ਦੋਨੇ ਪਾਸੇ ਨੂੰ ਅੰਗਣਾ ਚਾਹੀਦਾ ਵੀ ਸਰਕਾਰ ਦੀ ਕੀ ਤਾਕਤ ਹੈ, ਕੀ ਫਾਇਦਾ ਹੋਊ। ਪੀਸਫੁਲ ਐਵੇਂ ਨਹੀਂ ਲੋਕ ਕਹਿੰਦੇ, ਕੋਈ ਜੰਗ ਤਾਂ ਨਹੀਂ ਲੜਨਗੇ ਤੁਸੀਂ, ਨਾ ਕੁਝ ਬੰਦੇ ਜੰਗ ਲੜ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ।
ਬਿਲਕੁਲ ਜੀ, ਬਿਲਕੁਲ।
ਹਾਂ,
ਸਿੱਧੂ ਸਾਹਿਬ, ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਕੁਝ ਇਹ ਕਰ ਰਹੇ ਨੇ ਉਹਦੇ ਨਾਲ ਜਿਹੜਾ ਕਿ ਜੋਸ਼ ਦੇ ਨਾਲ ਹੋਸ਼ ਵੀ ਕਾਇਮ ਚਾਹੀਦੀ ਆ, ਤੇ ਇਹਨਾਂ ਦੇ ਕੋਲ ਵਕੀਲ ਨਹੀਂ ਹੈਗੇ? ਕਿਉਂਕਿ ਪਹਿਲੋਂ ਵੀ ਜਿਹੜੇ ਕਾਨੂੰਨੀ ਭਾਈਚਾਰੇ ਨਾਲ ਜੁੜੇ ਹੋਏ ਨੇ ਵੱਡੇ ਵੱਡੇ ਵਕੀਲ ਵੀ ਕਿਸਾਨਾਂ ਦੇ ਨਾਲ ਜਾਂਦੇ ਸੀਗੇ, ਮੀਟਿੰਗਾਂ 'ਚ ਵੀ ਗਏ ਨੇ, ਤੇ ਜਿਹੜੇ ਆ ਕਿ ਉਹ ਕਈ ਪੈਰਵਾਈਆਂ ਵੀ ਉਹਨਾਂ ਨੇ ਕੀਤੀਆਂ ਨੇ।
ਵੇਖੋ, ਵਕੀਲਾਂ ਦਾ ਕੰਮ ਨਹੀਂ ਹੁੰਦਾ, ਨਾ ਕੋਈ ਹੁੰਦਾ, ਇਹ ਸਿਆਸਤ ਦਾ ਤੇ ਸਟੇਟਸਮੈਨਸ਼ਿਪ ਦਾ ਕੰਮ ਹੁੰਦਾ। ਵਕੀਲਾਂ ਦਾ ਇਹਦੇ ਕਾਨੂੰਨੀ ਗੱਲਬਾਤ ਕੋਈ ਨਹੀਂ ਹੈ। ਸਵਾਲ ਤਾਂ ਇਹ ਹੈ ਵੀ ਤੁਸੀਂ ਜਿਹੜਾ ਕੋਈ ਰਾਜਨੀਤਿਕ ਬੰਦਾ ਹੁੰਦਾ, ਸਿਆਸੀ ਹੁੰਦਾ, ਉਹ ਸਿਚੁਏਸ਼ਨ ਦੀ ਉਸ ਨੂੰ ਅਸੈਸਮੈਂਟ ਕਰਦਾ ਵੀ ਇਹਦੇ ਨਾਲ ਅਸੀਂ ਫਾਇਦਾ ਕਿਵੇਂ ਲਵਾਂਗੇ, ਨੁਕਸਾਨ ਕਿਵੇਂ ਹੋਊ, ਸਾਡਾ ਕਿੰਨਾ ਨੁਕਸਾਨ ਹੋਊ। ਇੱਥੋਂ ਤੱਕ ਹੈ ਵੀ ਜਦੋਂ ਜੰਗ ਯੁੱਧ ਹੁੰਦੇ ਆ, ਉੱਥੇ ਵੀ ਜਨਰਲ ਜਿਹੜਾ ਹੁੰਦਾ ਉਹ ਇਕੱਲਾ ਹਥਿਆਰਾਂ ਦਾ ਮਾਹਰ ਨਹੀਂ ਹੁੰਦਾ, ਉਸ ਨੂੰ ਸਿਆਸਤ ਦੇ ਪਾਸੇ ਆਸੇ ਵਾਲੇ ਦੇ ਜਿਹੜੇ ਵਿਰੋਧੀ ਤਾਕਤਾਂ ਉਹਨਾਂ ਦੀ ਸਮਰੱਥਾ ਦਾ ਵੀ ਪਤਾ ਹੁੰਦਾ, ਉਹਨਾਂ ਕੋਲੇ ਕੀ ਹੈ ਕੀ ਨਹੀਂ, ਅਸੀਂ ਕਿਵੇਂ ਲੜਾਂਗੇ।
ਬਿਲਕੁਲ ਜੀ।
ਇਸ ਕਰਕੇ ਸਾਰਾ ਲੀਡਰ ਨੂੰ ਇਹ ਧਿਆਨ ਰੱਖਣਾ ਪੈਂਦਾ ਵੀ ਪਾਸੇ ਆਸੇ ਵਾਲੇ ਅਸੀਂ ਕਿਵੇਂ ਜਾਵਾਂਗੇ। ਜੇ ਹੁਣ ਲੀਡਰ ਹੀ ਕੋਈ ਸਵਾਰਥੀ ਲੈਵਲ ਉੱਤੇ ਆਪਣੇ ਆਪ ਨੂੰ ਚਮਕਾਉਣ ਲਈ ਤੁਰਿਆ ਜਾਵੇ ਤੇ ਫਿਰ ਉਹ ਤਾਂ ਕੀ ਕਹਿ ਸਕਦੇ ਆ, ਫਿਰ ਉਹ ਕਹੇ ਠੀਕ ਹੈ ਕਰੇ, ਹੁਣ ਉਹ ਸਾਰਾ ਕਰਨਗੇ ਅੱਗੇ ਜਾ ਕੇ।
ਹਾਂਜੀ, ਬਿਲਕੁਲ।
ਦੂਜੀਆਂ ਸਾਰੀਆਂ ਜਥੇਬੰਦੀਆਂ ਨੇ ਰਿਜੈਕਟ ਵੀ ਕਰਤਾ, ਇਹ ਵੀ ਕਹਿਤਾ ਵੀ ਅਸੀਂ ਇਹਨਾਂ ਦੇ ਨਾਲ ਨਹੀਂ ਜਾਵਾਂਗੇ।
ਸਿੱਧੂ ਸਾਹਿਬ ਵੀ ਆਖਰੀ ਸਵਾਲ ਹੈ ਕਿ ਇਹ ਗੱਲ ਜਿਹੜੀ ਆ ਕਿ ਹੁਣ ਕੱਲ੍ਹ ਦੇ ਉੱਪਰ ਖੜ੍ਹ ਗਈ ਹੈ ਵੀ 21 ਫਰਵਰੀ 2024 ਨੂੰ ਕੀ ਹੁੰਦਾ ਆ, ਕੀ ਇਹ ਦਿੱਲੀ ਵੱਲ ਵੱਧਦੇ ਆ ਜਾਂ ਚੁੱਪ ਕਰਕੇ ਬਹਿ ਜਾਂਦੇ ਆ, ਕੀ ਹੋਏਗਾ ਉਹ ਤਾਂ ਕੱਲ੍ਹ ਵਾਲਾ ਸਮਾਂ ਹੀ ਦੱਸੇਗਾ। ਪਰ ਹੁਣ punjab ਨੂੰ ਇਹਦਾ ਨਫਾ ਤੇ ਨੁਕਸਾਨ ਕੀ ਹੋਏਗਾ, ਕਿਉਂਕਿ ਨੌਜਵਾਨੀ ਦਾ ਵੀ ਬੜਾ ਵੱਡਾ ਮਸਲਾ ਹੈਗਾ ਆ ਇੱਥੇ, ਤੇ ਉਧਰੋਂ ਸਰਕਾਰ ਕੀ ਕਰੇਗੀ, ਸਰਕਾਰ ਕਿਸ ਰੋਂ ਦੇ ਵਿੱਚ ਨਜ਼ਰ ਆਉਂਦੀ ਹੈ?
ਵੇਖੋ, ਇਹਦੇ ਵਿੱਚ ਇਹ ਹੈ ਵੀ ਜਿਹੜਾ ਮੌਕਾ ਚੁਣਿਆ ਉਹ ਗਲਤ ਹੈ। ਹੁਣ ਕੋਈ ਕਾਨੂੰਨ ਨਹੀਂ ਬਣ ਸਕਦਾ, ਕੁਛ ਨਹੀਂ ਕਰ ਸਕਦੇ। ਪਹਿਲੀ ਗੱਲ ਤਾਂ ਇਹ ਆਪਣੇ ਆਪ ਵਿੱਚ ਇਹਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਇਹਨਾਂ ਨੂੰ ਕੁਛ ਬੰਦਿਆਂ ਨੇ ਵੀ ਨਾ ਜਾਓ, ਇਹ ਸਾਰੀ ਗੱਲ ਹੋਈ ਸੀਗੀ ਵੀ ਇਹ ਹਾਲਾਤ ਨਹੀਂ ਹੈ। ਤੇ ਇਹ ਉਹੋ ਜਿਹਾ ਮੈਨੂੰ ਲੱਗਦਾ ਕੰਮ ਕੀਤਾ ਜਿਵੇਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤੇ ਉਦੋਂ ਪਿੱਛੋਂ ਸਿੱਖ ਬਹੁਤ ਜ਼ਿਆਦਾ ਅਪਸੈਟ ਸੀ, ਦੁਖੀ ਸੀ ਸਾਰੀ ਗੱਲ ਉੱਤੇ, ਤੇ ਉਸ ਸਰਕਾਰ ਨੇ ਕੀਤਾ ਸੀ। ਤਾਂ ਫੇਰ ਕੀ ਕੀਤਾ ਸਰਕਾਰ ਨੇ, ਬਰਨਾਲੇ ਤੋਂ 29 ਅਪ੍ਰੈਲ 1986 ਚ 1.5-2 ਸਾਲ ਬਾਅਦ ਖੁਦ ਹੀ ਫੌਜ ਪਹੁੰਚਾਤੀ। ਜਦੋਂ ਉਹਨੇ ਖਾਲਿਸਤਾਨ ਦਾ ਉੱਥੇ ਅਨਾਉਂਸਮੈਂਟ ਹੋਈ ਦਰਬਾਰ ਸਾਹਿਬ ਦੇ ਅੰਦਰ, ਉਹ ਅਨਾਉਂਸਮੈਂਟ ਕਰਨ ਵਾਲੇ ਮੈਂ press 'ਚ ਸੀਗਾ ਉਦੋਂ, ਅਸੀਂ ਸਾਰੇ press ਵਾਲੇ ਬੈਠੇ ਸੀ ਤੇ ਸਾਰਾ ਸਾਡੇ press ਵਾਲਿਆਂ ਨੂੰ ਕਮਰੇ ਵਿੱਚ ਬੈਠੇ ਸੀ ਤੇ ਕਮਰੇ ਨੂੰ ਲੋਕ ਲਾ ਕੇ ਰੱਖਿਆ, ਜਿੰਨਾ ਚਿਰ ਉਹ ਨਿਕਲ ਨਹੀਂ ਗਏ ਓਨਾ ਚਿਰ ਇਕੱਲੇ ਕਮਰਿਆਂ 'ਚ ਬੰਦ ਕਰਕੇ press ਕਾਨਫਰੰਸ ਕੀਤੀ ਸੀ।
ਹਾਂਜੀ। ਹੂੰ
ਤੇ ਉਹ ਸਾਰੇ ਜਿਹੜੇ ਪੰਥਕ ਕਮੇਟੀ ਵਾਲੇ ਸੀ ਉਹ ਨਿਕਲ ਗਏ ਸੀਗੇ। ਉਦੋਂ ਪਿੱਛੋਂ ਰਵੇਰੋ DGP ਹੁੰਦਾ ਸੀ, ਚੀਫ ਹੁੰਦਾ ਸੀ ਇੱਥੇ police ਦਾ, ਰਵੇਰੋ ਨੇ ਵੀ ਕਹਿਤਾ ਵੀ ਉਹ ਤਾਂ ਸਾਰੇ ਨਿਕਲ ਗਏ ਆ, ਹੋਰ ਬੰਦੇ ਵੀ ਨਿਕਲ ਗਏ ਸੀ ਜਿਹੜੇ ਖਾੜਕੂ ਸੀਗੇ ਦਰਬਾਰ ਸਾਹਿਬ ਦੇ ਵਿੱਚੋਂ।
ਹੂੰ ਠੀਕ ਹੈ।
ਫੇਰ ਵੀ ਦਿੱਲੀ ਵਾਲਿਆਂ ਨੇ ਪ੍ਰੈਸ਼ਰ ਪਾ ਕੇ ਸਰਜੀਤ ਸਿੰਘ ਬਰਨਾਲਾ ਤੋਂ, ਸਿੱਖ ਤੋਂ ਫੇਰ ਫੌਜ ਅੰਦਰ ਪਹੁੰਚਾਈ, ਭਜਾਈ ਅੰਦਰ ਅੰਦਰ। ਇਸੇ ਤਰੀਕੇ ਨਾਲ ਜਿਹੜੀ ਕਾਮਯਾਬੀ ਹੋਈ ਸੀਗੀ ਪਹਿਲੇ ਮੋਰਚੇ ਦੀ, ਦਿੱਲੀ ਵਾਲੇ ਮੋਰਚੇ ਦੀ, ਜਿਹਦੇ ਵਿੱਚ ਮੋਦੀ ਨੂੰ ਮੂੰਹ ਦੀ ਖਾਣੀ ਪਈ ਸੀ, ਕਹਿੰਦੇ ਸੀ ਮੋਦੀ ਤਾਂ ਕਿਸੇ ਤੋਂ ਝੁਕਦਾ ਨਹੀਂ, ਝੁਕਿਆ, ਤਿੰਨੇ ਕਾਨੂੰਨ ਵਾਪਸ ਲਏ ਸੀ।
ਬਿਲਕੁਲ।
ਉਹਦੀ ਸਾਰੀ ਗੱਲਬਾਤ ਨੂੰ, ਉਹਦੀ ਜ਼ਹਿਰ ਨੂੰ ਲਾਹੁਣ ਦੇ ਲਈ ਸਾਰਾ ਕੁਝ ਇਹ ਲਵਾਤਾ। ਇਹਨਾਂ ਨੂੰ ਰੋਕਿਆ ਵੀ ਬੜੇ ਭੈੜੇ ਤਰੀਕੇ ਨਾਲ, ਇਹ ਸਾਰਾ ਕੁਝ ਕੋਈ ਪਰਵਾਹ ਨਹੀਂ ਕੀਤੀ ਕਿਸੇ ਗੱਲ ਦੀ।
ਬਿਲਕੁਲ
ਤੇ ਇੱਥੇ ਨਹੀਂ ਰੋਕਿਆ ਇਕੱਲਾ ਇਸ ਹਿੱਸੇ ਤੇ। ਤੁਸੀਂ ਦੇਖੋ ਵੀ ਗਾਜੀਪੁਰ ਨਾ ਹਜੇ ਆਏ ਸੀ ਟਰੈਕਟਰ, ਗਾਜੀਪੁਰ ਯੂਪੀ ਵਾਲਾ ਬਾਰਡਰ ਵੀ ਰੋਕਤਾ। ਦਿੱਲੀ ਹਜੇ ਨੇੜੇ ਤੇੜੇ ਨਹੀਂ ਹੈ, ਦਿੱਲੀ ਵਾਲਾ ਬਾਰਡਰ ਵੀ ਜਿਹੜਾ ਸਿੰਘੂ ਬਾਰਡਰ ਕਹਿੰਦੇ ਆ, ਉਹ ਵੀ ਰੋਕਤਾ।
ਬਿਲਕੁਲ ਸਾਰਾ। ਹਾਂਜੀ, ਬਿਲਕੁਲ ਜੀ,
ਇਹ ਸਾਰੀ ਤਿਆਰੀ ਕਰਕੇ ਦਿਖਾਉਣਾ ਇਹਨਾਂ ਨੇ, ਭਾਜਪਾ ਨੇ, ਇਹ ਸਰਕਾਰ ਨੇ, ਵੀ ਅਸੀਂ ਬੜੇ ਸਖਤ ਹੈ ਤੇ ਬੜੀ ਸਾਡੇ 'ਚ ਤਾਕਤ ਹੈ ਤੇ ਮੋਦੀ ਕਿਸੇ ਵੀ ਚੀਜ਼ ਨੂੰ ਰੋਕ ਸਕਦਾ। ਤੇ ਇਹ ਦੁਬਾਰਾ ਇਹਨਾਂ ਨੇ ਸਿੱਧ ਕਰਨਾ ਸੀ, ਜਿਵੇਂ ਉੱਥੇ ਦਰਬਾਰ ਸਾਹਿਬ ਉੱਤੇ ਦੁਬਾਰਾ police ਭੇਜ ਕੇ ਕਰਵਾਇਆ ਗਿਆ।
ਹਾਂਜੀ,
ਤੋ ਇਹ ਸਾਰਾ ਕੁਝ ਇਹ ਹੈਗਾ ਹੀ ਆ ਸਾਹਮਣੇ। ਤੇ ਕਿਉਂ ਇਹਨਾਂ ਨੇ ਕੀਤਾ ਡੱਲੇਵਾਲ ਤੇ ਕਿਉਂ ਇਹਨਾਂ ਨੇ ਨਿਕਲ ਕੇ ਆਪਦੀ ਇੱਕ ਨਵੀਂ ਜਥੇਬੰਦੀ ਬਣਾਈ ਨਾਨ ਪੋਲੀਟੀਕਲ? ਇੱਥੇ ਮੇਰਾ ਹੋਰ ਵੀ ਵੱਡਾ ਇਤਰਾਜ਼ ਹੈ ਵੀ ਨਾਨ ਪੋਲੀਟੀਕਲ ਕੀ ਹੁੰਦਾ?
ਬਿਲਕੁਲ।
ਪੋਲੀਟੀਸ਼ਨ ਆ ਜਿਹੜੇ, ਉਹਨਾਂ ਤੋਂ ਤੁਸੀਂ ਮੰਗ ਮਨਾਉਂਦੇ ਹੋ।
ਹੂੰ
ਜਿਹੜੀ ਪੋਲੀਟੀਸ਼ਨ ਮੰਗ ਮੰਨਦੇ ਆ ਤੇ ਉਹ ਸਿਆਸੀ ਹੈ ਕਿ ਨਾ, ਤੇ ਤੁਸੀਂ ਵੀ ਸਿਆਸੀ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਇੱਕ ਬੰਦਾ ਵੀ ਜਿਹੜਾ ਵੋਟ ਪਾ ਕੇ ਆਉਂਦਾ, ਉਹ ਸਿਆਸਤ ਲਈ ਵੋਟ ਪਾਉਂਦਾ ਵੀ ਇਹਨੂੰ ਚੁਣਨਾ, ਇਹਨੂੰ ਨਹੀਂ ਚੁਣਨਾ ਮੈਂ। ਤੇ ਇਸ ਕਰਕੇ ਬੰਦਾ ਜਦੋਂ ਵੋਟਰ ਹੈ ਦੇਸ਼ ਦਾ, ਉਹ ਵੀ ਸਿਆਸੀ ਹੈ ਤੇ ਧੁਰ ਤੱਕ ਸਾਰਾ ਕੁਝ ਸਿਆਸਤ ਹੈ।
ਬਿਲਕੁਲ ਸਿੱਧੂ ਸਾਹਿਬ ਵੀ, ਬਿਲਕੁਲ ਸਿੱਧੂ ਸਾਹਿਬ ਵੀ ਜਦੋਂ ਕੋਈ ਸੰਸਥਾ ਵੀ ਬਣਾਉਂਦੇ ਨੇ ਜਾਂ ਇਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵੀ ਪ੍ਰਧਾਨ, ਜਨਰਲ ਸੈਕਟਰੀ ਚੁਣੇ ਜਾਂਦੇ ਨੇ, ਉਹ ਇੱਕ ਸਿਆਸਤ ਦੀ ਤੌਰ ਤੇ ਹੀ ਅੱਗੇ ਜਾਂਦੇ ਨੇ, ਕਿਉਂਕਿ ਉਹੀ ਲੋਕ ਅੱਗੇ ਜਾ ਕੇ ਜਿਹੜੀ ਆ ਕਿ ਸਿਆਸੀ ਲੋਕਾਂ ਨਾਲ ਗੱਲ ਕਰਦੇ ਨੇ, ਮੰਤਰੀਆਂ ਨੂੰ ਮਿਲਦੇ ਨੇ।
ਤੇ ਇਸ ਕਰਕੇ ਸਾਰਾ ਇਹਦਾ ਇਹ ਜਥੇਬੰਦੀ ਬਣਾਉਣਾ, ਉਹਨੂੰ ਗੈਰ ਸਿਆਸੀ ਕਹਿਣਾ, ਗੈਰ ਸਿਆਸੀ ਦਾ ਮਤਲਬ ਇਹ ਹੈ ਵੀ ਅਸੀਂ ਤੁਹਾਡੀਆਂ ਵੋਟਾਂ ਨੂੰ ਖਰਾਬ ਨਹੀਂ ਕਰਾਂਗੇ, ਜਿਵੇਂ ਤੁਸੀਂ ਮਰਜ਼ੀ ਕਰੀ ਜਾਓ, ਅਸੀਂ ਤਾਂ ਗੈਰ ਸਿਆਸੀ ਹਾਂ, ਤੁਹਾਡੀਆਂ ਵੋਟਾਂ ਤੇ ਕੁਛ ਨਹੀਂ ਖਰਾਬ ਕਰਾਂਗੇ, ਤੁਸੀਂ ਸਾਡੇ ਤੇ ਰਾਜ ਕਰੋ, ਅਸੀਂ ਤਾਂ ਐਵੇਂ ਛੋਟੀ ਜਿਹੀ ਮੰਗ ਲੈ ਕੇ ਆਏ ਹਾਂ।
ਹੂੰ
ਇਸ ਕਿਸਮ ਦਾ ਗਿੜਗੜਾਉਣਾ ਗੈਰ ਸਿਆਸੀ ਕਹਿ ਕੇ,
ਹੂੰ ਜਾਣੀ ਗੈਰ ਸਿਆਸੀ ਕਹਿ ਕੇ ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਉਣਾ ਵੀ ਹੈ, ਵੀ ਲੋਕਾਂ ਨੂੰ ਸਮਝਣਾ।
ਆਪਦੇ ਵੀ ਪਾਉਣਾ, ਆਪਦੇ ਹੀ ਪਾਉਣਾ ਲੋਕਾਂ ਦੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਗੈਰ ਸਿਆਸੀ ਕੋਈ ਗੱਲ ਨਹੀਂ ਹੁੰਦੀ, ਦੁਨੀਆ ਸਾਰੀ 'ਚ ਨਹੀਂ ਕੋਈ ਗੱਲ ਹੁੰਦੀ ਗੈਰ ਸਿਆਸੀ।
ਹੂੰ
ਤੇ ਇਸ ਕਰਕੇ ਸਾਰਾ ਕੁਝ ਸਿਆਸਤ ਨਾਲ ਜੁੜਿਆ ਹੁੰਦਾ।
ਬਿਲਕੁਲ ਠੀਕ ਹੈ।
ਹੁਣ ਜਿਵੇਂ ਫਰਜ਼ ਕੀਤਾ ਆਪਾਂ ਸਿੱਖ ਧਰਮ ਦੇ ਵਿੱਚ ਇੱਥੇ ਕੋਈ ਗੱਲ ਕਰਦੇ ਹਾਂ, ਵਿਆਖਿਆ ਕਰਦੇ ਹਾਂ, ਦੂਜਿਆਂ ਨਾਲੋਂ ਅਸੀਂ ਵੱਖਰੀ ਵਿਆਖਿਆ ਕਰਦੇ ਹਾਂ।
ਹਾਂਜੀ, ਬਿਲਕੁਲ
ਸਾਡੀ ਇੱਕ ਸਿਆਸਤ ਹੈ ਵੀ ਅਸੀਂ ਉਹ ਜਿਹੜੀ SGPC ਦੀ ਸਿਆਸਤ ਆ ਉਹਦੇ ਨਾਲ ਸਹਿਮਤ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਕਰਕੇ ਅਸੀਂ ਆਪਦੇ ਸੰਸਥਾਨ ਦੇ ਵਿੱਚ ਜਿਹੜੀ ਕਰਦੇ ਉਹ ਸਾਡਾ ਅਸੀਂ ਕਦੇ ਵੀ ਨਹੀਂ ਕਹਿੰਦੇ ਅਸੀਂ ਗੈਰ ਸਿਆਸੀ ਹਾਂ।
ਬਿਲਕੁਲ
ਤੇ ਨਾਲੇ ਅਸੀਂ ਸਿਆਸਤ ਕਰਦੇ ਨਹੀਂ, ਅਸੀਂ ਸੱਤਾ ਦੀ ਸਿਆਸਤ ਨਹੀਂ ਕਰਦੇ ਵੀ ਪਾਵਰ ਲੈਣੀ ਹੈ ਜੀ, MLA ਬਣਨਾ, ਛੋਟਾ ਕੋਈ ਹੋਰ ਅਹੁਦਾ ਲੈਣਾ, ਇਹ ਹੁੰਦਾ ਠੀਕ ਹੈ, ਪਰ ਫਿਰ ਵੀ ਸਾਡੀ ਇੱਕ ਸਿਆਸਤ ਹੈ।
ਬਿਲਕੁਲ ਬਿਲਕੁਲ
ਇਸ ਕਰਕੇ ਹੁਣ ਕੱਲ੍ਹ ਦੇਖਿਆ ਜਾਏਗਾ ਕੀ ਹੁੰਦਾ।
ਬਿਲਕੁਲ ਬਿਲਕੁਲ
ਤੇ ਸਿੱਖਾਂ ਨੂੰ ਗਲਤ ਥਾਂ ਤੇ, ਸਿੱਖ ਕਿਸਾਨੀ ਨੂੰ ਗਲਤ ਥਾਂ ਤੇ ਫਸਾਇਆ ਲੱਗਦਾ ਸਾਨੂੰ। ਤੇ ਵੇਖੋ ਹੁਣ ਇਹਦੇ ਚੋਂ ਕੀ ਨਿਕਲਦਾ, ਕੁਛ ਕਹਿ ਨਹੀਂ ਸਕਦੇ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਕਿ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਅੱਜ ਦੀ ਜਿਹੜੀ ਗੱਲਬਾਤ ਕੀਤੀ ਹੈ। MSP ਦਾ ਜਿਹੜਾ ਰੇੜਕਾ ਜਿਉਂ ਦਾ ਤਿਉਂ ਹੈ। ਬਾਕੀ ਕੱਲ੍ਹ ਪਤਾ ਲੱਗੇਗਾ ਕਿ 21 ਫਰਵਰੀ 2024 ਨੂੰ ਕਿਸਾਨ ਜਥੇਬੰਦੀਆਂ ਕੀ ਕਰਦੀਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਕੂਚ ਕਰਾਂਗੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ। ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਸਤਿ ਸ੍ਰੀ ਅਕਾਲ।